ਸਾਰਾ ਕਲੇਮ ਕਰੋਗੇ ਤੁਸੀਂ?
ਅਮਰੂਦ ਦੇ ਦੇ ਗੇੜਾ, ਅਮਰੂਦ ਵਾਲਾ ਗਾਣਾ ਸੁਣਾ ਦਈਏ ਇਹਨਾਂ ਨੂੰ। ਅਮਰੂਦ ਵਾਲਾ ਗਾਣਾ ਸੁਣਾ ਕੇ।
ਓਹੋ ਭਾਬੀ, ਸੰਗੀ ਦਾ ਨਹੀਂ ਹੁੰਦਾ। ਪਤਾ ਕੀ, ਘਰੇ ਆਈ ਮੈਂ ਇਹਨੂੰ ਮੋੜੀ ਦਾ ਨਹੀਂ ਹੁੰਦਾ।
ਤੈਨੂੰ ਵੇਖ ਕੇ ਨਿਆਣਾ ਡਰੀ ਜਾਂਦਾ ਜੀ। ਸਾਡੇ ਦਰਮਿਆਨ ਸਨੀ ਪਟਿਆਲਵੀ ਜੀ, ਜੋ ਕਿ ਲਾਸਟ ਦੇ ਸਰਪ੍ਰਾਈਜ਼ ਦੇਣਗੇ। ਸਨੀ ਪਟਿਆਲਵੀ ਜੀ ਲਾਸਟ ਦੇ ਸਰਪ੍ਰਾਈਜ਼ ਦੇਣਗੇ, ਲਾਸਟ ਤੇ।
ਕੌਣ?
ਸਨੀ ਪਟਿਆਲਵੀ ਜੀ ਲਾਸਟ ਤੇ ਸਰਪ੍ਰਾਈਜ਼ ਦੇਣਗੇ ਤੁਹਾਨੂੰ।
ਸਨੀ ਪਟਿਆਲਵੀ ਬਹੁਤ
ਸਰਪ੍ਰਾਈਜ਼ ਇਹ ਆ, ਉਹਨਾਂ ਨੇ ਇਹ ਕਹਿ ਦੇਣਾ ਕਿ ਆਪ ਲੋਕ ਆਪਣਾ ਫੜੋ, ਅਸੀਂ ਚੱਲੇ ਆ।
Grewal Punjabi Vlogs ਤੇ ਤੁਹਾਡਾ ਸਭ ਦਾ ਬਹੁਤ ਬਹੁਤ ਸਵਾਗਤ ਹੈ ਜੀ। ਚਲੋ ਅਸੀਂ ਅੱਜ ਫੇਰ ਚੱਲੇ। ਅੱਜ ਅਸੀਂ ਕਿੱਥੇ ਜਾ ਰਹੇ ਹਾਂ ਹਨਾ, ਇਹ ਵੀ ਤੁਹਾਨੂੰ ਦੱਸਦੇ ਹਾਂ ਜੀ। ਅੱਜ ਪਹਿਲਾਂ ਜਸਨੀਤ ਨੂੰ ਮਿਲੋ। ਦੇਖੋ, ਜਸਨੀਤ ਨੇ ਚੁੰਨੀ ਹੱਥ 'ਚ ਫੜੀ ਹੋਈ ਆ।
ਜਸਨੀਤ, ਮੰਮਾ ਨੂੰ ਦੇ ਦੇ ਹੈਂਕੀ ਪੁੱਤ।
ਨਾ ਮੈਨੂੰ ਹੈਂਕੀ ਫੜਾਉਂਦੀ ਆ, ਨਾ ਮੈਨੂੰ ਫੜਾਉਂਦੀ ਆ ਚੁੰਨੀ ਹਨਾ।
ਜਸਨੀਤ, ਆ ਹੈਂਕੀ ਮੰਮਾ ਨੂੰ ਫੜਾ ਦੇ, ਲਿਆ।
ਨਹੀਂ ਫੜਾਉਣੀ ਕਹਿੰਦੀ ਮੈਂ। ਤੇ ਅੱਜ ਅਸੀਂ ਜਾਂਦੇ ਹਾਂ ਜੀ ਗੁਰਜਸ, ਮਤਲਬ ਜਸਪ੍ਰੀਤ ਕੇ Gurjass vlogs ਜਿਹੜੇ ਹਨਾ, ਤੁਸੀਂ ਸਾਰੇ ਚੰਗੀ ਤਰ੍ਹਾਂ ਜਾਣਦੇ ਹੋ ਹਨਾ। ਜਸ ਕੇ ਅੱਜ ਹੈਗਾ ਸੀਗਾ ਉਹਨਾਂ ਦੀ anniversary ਆ, ਤੇ anniversary ਤੇ ਉਹਨਾਂ ਨੇ ਸਹਿਜ ਪਾਠ ਦਾ ਮਤਲਬ ਅਹ, ਭੋਗ ਸੀਗਾ ਤੇ ਇਨਵਾਈਟ ਕਰਿਆ ਸੀਗਾ ਆਪਾਂ ਨੂੰ, ਤੇ ਉੱਥੇ ਜਾ ਰਹੇ ਹਾਂ ਜੀ ਅੱਜ।
ਕਾਕੇ ਓਏ,
ਉਧਰ ਦੇਖੋ, ਉਹ ਦੀਦੀ ਵੱਲ ਦੇਖੋ।
ਕਾਕੇ, ਚੁੰਨੀ ਦੇ ਦੇ ਤੇਰੀ। ਮੈਕੂ ਦੀਦੀ, ਆਪਾਂ ਇਹਦੀ ਚੁੰਨੀ ਲੈ ਲੈਣੀ ਆ।
ਹਾਂ, ਦੇ ਦਿਓ ਇਹਨਾਂ ਨੂੰ।
ਆਈ ਕਹਿੰਦੇ ਓਏ ਕਾਕੇ, ਉਧਰ ਨਾ ਜਾ।
ਨੱਕ ਬਣਾਉਂਦੀ ਏ।
ਓਏ।
ਫੜੀ ਫੜੀ, ਖੁਸ਼ੀ ਖੁਸ਼ੀ ਫੜੀ ਮਾੜਾ ਜਿਹਾ।
ਚਲੋ ਓਏ ਉਧਰ। ਹਾਈ।
ਮਾਰਨਾ ਇਹਨੇ ਤੇਰੇ ਕਰੰਟ। ਡਰ ਨਹੀਂ ਲੱਗਦਾ ਤੈਨੂੰ? ਹੈਂ? ਡਰ ਨਹੀਂ ਲੱਗਦਾ ਤੈਨੂੰ? ਓਏ, ਡਰ ਨਹੀਂ ਲੱਗਦਾ? ਮੈਂ ਕਹਿੰਦੀ ਡਰ ਨਹੀਂ ਲੱਗਦਾ, ਡਰ ਨਹੀਂ ਲੱਗਦਾ। ਕਰੰਟ ਲਾ ਦੋ। ਜਾਣਾ ਨਹੀਂ ਇੱਧਰ।
ਤੇਰੀ ਚੁੰਨੀ ਤਾਂ ਮੈਂ ਲੈ ਲਈ, ਚੁੰਨੀ ਲੈ ਲਈ ਮੈंने। ਵੇਖ ਲਈ ਕਿ ਹੈ ਤਾਂ ਸਹੀ, ਪਤਾ ਹੈ ਨਾ।
ਕੀ ਹੈ ਇਹ ਜਸਨੀਤ?
ਬਾਜੀ ਨੂੰ ਗੁੱਸਾ ਆ ਗਈ, ਗੱਲੇ ਗੱਲੇ ਨਹੀਂ, ਮੈਂ ਹੀ ਸੀ ਉਹਨਾਂ ਨੂੰ ਆਪ ਨਹੀਂ ਮੰਨੇ ਸੀ ਮੈਂ।
ਕੋਈ ਨਹੀਂ। ਅੱਛਾ, ਮੈਂ ਪੂਰਾ ਪ੍ਰੂਫ ਰੱਖਦੇ ਤੁਸੀਂ ਵੀ ਰੋਟੀ ਖਾਏ ਗਏ ਮੁੰਡੇ।
ਇਹ ਤਾਂ ਬਣਾ ਰਿਹਾ ਵੀ ਕਿਤੇ ਗੀਜੇ ਗੁੱਜੇ ਚ ਨਹੀਂ ਪੈਣੀ।
ਨਾ ਵੀਰੇ, ਆ ਦੇਖੋ ਮੈਂ ਬੈਠਾ ਸਾਹਮਣੇ।
ਕੁੜੀ ਨਾਲ ਸੋਹਣੀ ਤੇ ਮੁੰਡਾ।
ਇਹ ਹੋਰ ਕੱਟ ਦੇਣਾ, ਲਾਈਟ ਬੰਦ ਹੋਈ ਤੇ।
ਲਾਈਟਾਂ ਵੀ ਬੰਦ ਹੋ ਜਾਓ, ਲਾਈਟ ਬੰਦ ਹੋ।
ਲਾਈਟਾਂ ਦਾ ਜੱਗੀ ਨੂੰ ਪਤਾ, ਜੱਗੀ ਨੂੰ ਖੜਾਓ ਲਾਈਟਾਂ ਤੇ।
ਜੱਗੀ ਜਦੋਂ ਉਹ- ਨਹੀਂ ਨਹੀਂ, ਮੈਂ ਕੁਝ ਨਹੀਂ ਬੋਲਦਾ।
ਆਈਫੋਨ ਆਈਫੋਨ ਥੱਲੇ ਕਿੱਥੋਂ ਦੀ ਇੱਚ ਵੀਡੀਓ ਬਣਾਉਂਦਾ।
ਐ ਨਹੀਂ, ਬੂਹਾ ਜਿਹਾ ਖੋਲ ਕੇ ਨਾ ਵਧੀਆ ਲੱਗਦਾ। ਅੱਛਾ, ਲਾਈਟ ਵੀ ਬੰਦ ਕਰੋ।
ਉਹ ਮੈਂ ਕਿਹੜਾ ਮੂੰਹ ਤੇ ਰਮਾ ਬੂਹਾ ਦਾ ਲਾਓ।
ਚਲੋ ਚਲੋ।
ਚਲੋ ਚਲੋ।
ਚਲੋ।
ਆ ਜਾਓ, ਆ ਜਾਓ, ਆ ਜਾਓ, ਖੋਲੋ।
ਹੈਪੀ
ਸਰੀ ਆਨੰਦ।
ਹੈਪੀ ਲੈ ਲੈ।
ਅੰਦਰ ਕੱਢ ਦੋ।
ਲੈ, ਕੀ ਕਰਦੇ ਯਾਰ ਤੁਸੀਂ? ਸਾਰਾ ਸਰਪ੍ਰਾਈਜ਼ ਖਰਾਬ ਕਰੀ ਜਾਂਦੇ।
ਲੋਕ ਖਰਾਬ ਹੋ ਗਿਆ।
ਚਲੋ, one two three, happy anniversary, happy anniversary, happy anniversary, happy anniversary. ਚਲੋ, Big surprise.
ਚਲੋ ਜੀ। Big surprise.
ਭਾਬੀ, ਤੁਹਾਨੂੰ ਸਰਪ੍ਰਾਈਜ਼ ਕਿੱਦਾਂ ਦਾ ਲੱਗਾ?
ਓਏ।
Thank you, ਬਹੁਤ ਵਧੀਆ ਲੱਗਾ।
ਵਧੀਆ ਲੱਗਾ ਨਾ?
ਰਿਐਕਸ਼ਨ ਕੀਤਾ ਉਹ ਵਾਲਾ।
ਤੇ ਉਹ ਭਾਜੀ ਆਪਣਾ ਗਿਫਟ ਦੇ ਦਿਓ ਭਾਬੀ ਨੂੰ।
ਇੱਧਰ ਆਇਓ ਫਰੀ।
ਭਾਈ ਗਿਫਟ।
ਬੇਬੇ ਜੀ।
ਮੁੰਡੇ ਦੀ ਬੇਬੇ ਜੀ।
ਸੌ ਰੁਪਇਆ ਆਇਆ ਹੁਣ।
ਮੁੰਡੇ ਦੀ।
ਆ ਗਏ, ਆ ਗਏ, ਬੇਬੇ ਜੀ ਆ ਗਏ ਆ ਜੀ। ਇਹ ਸਰਪ੍ਰਾਈਜ਼ ਵਲੋਗ ਦੇ ਵਿੱਚ ਤੁਹਾਨੂੰ ਦੱਸ ਦਈਏ, ਸਕ੍ਰਿਪਟਰ ਨਹੀਂ ਹੈਗਾ ਇਹ, ਨਾ ਹੀ ਕਿਸੇ ਨੂੰ ਪਤਾ ਨਾ ਕੁਝ। ਇਹ ਤੁਸੀਂ ਹੁਣ ਵੇਖੋਗੇ, ਠੀਕ ਹੈ? ਆ ਜਾਓ ਭਾਜੀ, ਇੱਧਰ ਆਓ, ਇੱਧਰ।
ਆਇਓ ਮੰਮੀ, ਇੱਧਰਲੇ ਪਾਸੇ।
ਆਜੋ ਆਂਟੀ ਜੀ, ਆਜੋ ਆਜੋ।
ਇਹ ਸਰਪ੍ਰਾਈਜ਼ ਆ, ਇਹ ਕੋਈ ਸਕ੍ਰਿਪਟਡ ਨਹੀਂ ਹੈਗਾ।
ਇੱਧਰ ਆ ਸਰਪ੍ਰਾਈਜ਼ ਹੈ ਜੀ। ਹਾਂ, ਇੱਧਰ ਦੇਖ ਜੀ। ਓਏ ਬੰਦ ਹੋ ਜਾ। ਨਵੀਂ ਨਵੀਂ।
ਅਰੇ ਪੱਗ ਕਿੱਥੇ ਰੱਖਦੀ?
ਭਾਈ ਦਾ ਨਾਮ
ਹਾਂ, ਸਾਹਮਣੇ ਪਈ ਆ।
ਉਹ ਖੜੀ ਲਾਈਨ ਚ।
ਭਾਈ ਦੋ ਦੋ।
Don't worry.
ਦੋਨੇ ਸਨੈਪਾਂ ਜੀ ਬਣਾ ਲਓ ਸਿੰਪਲ।
ਅੱਗੇ ਆ ਜਾਓ।
ਆਪਣੇ
ਓਕੇ।
ਆਪਣੇ
ਮਾਤਾ ਜੀ।
ਫੜ ਤਾਂ ਲਓ।
ਹਾਂ, ਮੰਮੀ ਡੈਡੀ ਲੈ ਕੇ ਆ ਰਹੀ ਹੈ, ਇੱਕ ਮਿੰਟ।
ਅੱਛਾ ਅੱਛਾ ਅੱਛਾ।
ਓਏ ਵਾਪਸ ਚੱਲ ਗਏ।
ਮੇਰਾ ਵੀਰ ਦੋ ਮਿੰਟ ਪਿੱਛੇ ਹੋਣ।
ਓਏ ਉਹ ਨਾ।
ਆਜੋ ਆਜੋ।
ਆਜੋ ਜੀ, ਆਜੋ, ਪਹੁੰਚੋ ਪਹੁੰਚੋ।
ਆਜੋ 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 ਆਜੋ।
ਇਹ ਕੀ ਲਿਖਤਾ ਉਹਨੇ?
ਕੀ ਕੀਤਾ?
ਗੁਰਜਸ ਦੇ ਵਲੌਗ।
ਕੇਕ ਹੀ ਤਾਂ ਨਹੀਂ ਉਹਨੇ ਗਲਤ ਦੇ।
ਪ੍ਰੀਤ।
ਨਹੀਂ ਨਹੀਂ, ਸਹੀ ਹੈ ਯਾਰ।
ਯਾਰ, ਮਨਪ੍ਰੀਤ ਕੀ ਦਾ ਨਾਮ ਆ?
ਅੱਗੋਂ ਗੁਰਜਸ ਤੇ ਸਹੀ ਸੀ।
ਚਲੋ ਕੋਈ ਨਾ, ਹੋ ਗਿਆ।
ਚਲੋ।
ਚਲੋ
ਓਏ ਓਏ, ਬਲੌਗ ਦੇ ਓਏ, ਇਹਦੇ ਵਿੱਚ ਪਾਓ ਯਾਰ।
ਓਏ ਦੋ ਅਜੀ ਸੱਤ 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 ਮੰਗ।
ਸੱਚੀ ਜੀ ਦੱਸ ਦੋ। ਆ ਵੇ ਲੋ ਭਾਬੀ, ਆ ਵੇ ਲੋ।
ਸਹੀ ਦੱਸ।
ਆ ਗੁਰਪ੍ਰੀਤ ਕੌਣ ਆ? ਮਨਪ੍ਰੀਤ।
ਕੌਣ ਆ? ਗਲਤ ਆ। ਗੁਰਪ੍ਰੀਤ ਦਾ ਮੈਂ ਹੀ ਆ।
ਆ ਮਨਪ੍ਰੀਤ ਕੌਣ ਆ?
ਮੈਨੂੰ ਕੋਲ ਕੇਕ ਨੂੰ ਪਤਾ
ਬਾ- ਭਾਬੀ ਇੱਧਰ ਵੇਖ ਲਓ।
ਭਾਬੀ ਤਾਰਾਂ ਗਲਤ ਜੋੜੀ ਜਾਂਦਾ।
ਵੇਖੋ ਓਏ, ਕੇਕ ਕੱਟਣ ਤੋਂ ਪਹਿਲੇ ਮਨਪ੍ਰੀਤ ਖਾ ਲੈਣੇ ਆ।
ਆ, ਇੱਧਰ ਮਨਪ੍ਰੀਤ ਨਹੀਂ ਹੈਗਾ ਕੋਈ? ਨਹੀਂ ਹੈਗਾ ਨਾ ਕੋਈ?
ਨਹੀਂ, ਮੈਨੂੰ ਕਿਹੜਾ ਦੇਖਣਾ ਇੰਨਾ ਯਾਰ। ਨਹੀਂ, ਇਹਨੂੰ ਚੱਕ ਦੋ ਯਾਰ।
ਆ ਲਓ ਲਓ ਮਨਪ੍ਰੀਤ।
ਗੁਰਜਸ ਠੀਕ ਆ ਗੱਲਾਂ।
ਹਾਂ, ਵੀਡੀਓ ਬਣਾਉਂਦੇ ਆ, ਪਤਾ ਨਹੀਂ ਲੱਗਣਾ ਕਿ ਆ ਵੀਡੀਓ ਬਣੀ, ਕਿਹੜਾ ਨਹੀਂ ਪਤਾ ਲੱਗਣਾ, ਕਿਹੜਾ ਨਹੀਂ ਪਤਾ ਲੱਗਣਾ ਕੱਟਿਆ
ਆ ਜਾਓ, ਆ ਜਾਓ,
ਗਲਤ।
ਆ, ਕਿਹੜਾ ਨਹੀਂ ਪਤਾ ਲੱਗਣਾ ਕੱਟਿਆ ਹੀ ਨਾਮ ਨਾਮ।
ਚਲੋ।
ਚਲੋ ਆ ਗਏ, ਬੇਬੇ ਜੀ ਵੀ ਆ ਗਏ, ਬਾਪੂ ਜੀ ਵੀ ਆ ਗਏ। ਚਲੋ ਇਹ ਚਲੋ।
ਡੈਡੀ ਕਿੱਥੇ ਆ?
ਅੰਕਲ ਜੀ ਖਵਾ ਦਈਏ।
ਇੱਕ ਦੋ ਤਿੰਨ।
ਹੈ ਮੈਂ ਕੱਟਣ ਲੱਗਾ।
ਨਹੀਂ,
ਓ ਮਿਸ ਅੰਡਰਸਟੈਂਡਿੰਗ, ਮਿਸ ਅੰਡਰਸਟੈਂਡਿੰਗ।
ਇਹ ਬੜਾ ਗਾਲਾਂ ਕੱਢਣ ਨੂੰ ਹਨਾ। ਇਹਦਾ ਵਿਆਹ ਕਰੋ ਪਹਿਲਾਂ ਯਾਰ।
ਵਲੌਗ ਬਣਾਉ।
ਇੱਧਰ ਪਹਿਲਾਂ ਕੇਕ ਨਹੀਂ, ਪਹਿਲਾਂ ਸਰਪ੍ਰਾਈਜ਼ ਦਿੱਤਾ ਜਾਊਗਾ, ਫਿਰ ਕੇਕ ਕੱਟਿਆ ਜਾਊਗਾ।
ਕੋਈ ਵੱਖਰੇ ਚੱਲਿਆ।
ਇੱਕ ਮਿੰਟ। ਇੱਕ ਮਿੰਟ ਰੁਕੋ, ਪਹਿਲਾਂ ਸ਼ਗਨ ਤੇ ਪਾਓ।
ਉਹ ਤੇ ਚੁਣੇ ਪਾਉਣ ਨੂੰ ਗਏ ਮੈਂ।
ਫਿਰ ਫੇਰ ਹੀ ਕੇਕ ਕੂਕ ਕੱਟਣ ਦਵਾਂ ਤੁਹਾਨੂੰ।
ਦੋਨੋਂ ਐ ਖੜ ਜਾਓ। ਨਹੀਂ, ਦੋਨੋਂ ਖੜ ਜਾਓ ਨਾ।
ਮੇਰੇ ਕੋਲ ਆ ਆ, ਫੜੋ।
ਲੈ।
ਚੱਕ ਲਾ ਕਦਰੀ।
ਡਰਾਈਵਰ ਹੱਥੋਂ ਦੇ ਇਹਨਾਂ ਨੂੰ। ਆ ਜਾਓ ਅੱਗੇ, ਆ ਜਾਓ ਅੱਗੇ ਆ ਜਾਓ।
ਚਲੋ ਜੀ ਆਂਟੀ, ਪਹੁੰਚੋ ਅੱਗੇ ਜੀ, ਪਹੁੰਚੋ ਜੀ।
ਡੈਡੀ।
ਮੁੰਡੇ ਦੇ ਡੈਡੀ ਜੀ ਦੀ ਪੱਗ ਲੋਟ ਕਰ ਰਹੇ ਆ ਤੇ
ਆ ਰਹੇ ਛੇਤੀ ਤੋਂ ਛੇਤੀ।
ਮੁੰਡੇ
ਮੁੰਡੇ ਦੇ ਡੈਡੀ ਜੀ ਉਹ ਆ ਰਹੇ ਆ।
ਆ ਜਾਓ ਛੇਤੀ, ਸਰਪ੍ਰਾਈਜ਼ ਰਿਹਾ ਨਹੀਂ ਜਾਂਦਾ।
ਮੈਂ ਡੈਡੀ ਜੀ ਆਏ, ਮੁੰਡੇ ਦੇ ਡੈਡੀ ਜੀ ਆ ਰਹੇ ਨੇ। ਉਹ ਜਿਨ੍ਹਾਂ ਨੇ ਪੁੰਨ ਕੀਤੇ, ਰੱਬ ਨੇ ਬਣਾਈਆਂ ਜੋੜੀਆਂ, ਰੱਬ ਨੇ ਬਣਾਈਆਂ ਜੋੜੀਆਂ।
ਵਾਹ ਜੀ ਵਾਹ।
ਮੁੰਡੇ ਦਾ ਨੈਚਰ।
ਕੀ ਕਿਹਾ?
ਮੈਂ ਕਿਹਾ ਨੈਚਰ।
ਮੰਮਾ ਨੂੰ ਬੁਲਾ।
ਨੈਚਰ ਕੀ?
ਨੈਚਰ।
ਆਜੋ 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 ਅੰਦਰ।
ਮੁੰਡੇ ਦੇ ਵੱਡੇ ਵੀਰ ਜੀ ਵੀ ਆ ਗਏ ਨੇ।
ਮੁੰਡੇ ਦੇ ਮਾਮਾ ਜੀ
ਜਿੱਡੀ ਤੇਜ਼ੀ ਚ ਆਏ ਆ, ਮੈਨੂੰ ਲੱਗਦਾ ਕੱਖ ਨਹੀਂ ਲਿਆਏ। ਨਹੀਂ ਆਇਆ।
ਸਨੀ ਸਾਡੇ ਦਰਮਿਆਨ ਸਨੀ ਪਟਿਆਲਵੀ ਪਹੁੰਚ ਚੁੱਕਾ ਹੈ, ਜਿਹਦਾ ਸਬਰਾਂ ਨਾਲ ਇੰਤਜ਼ਾਰ ਕੀਤਾ ਜਾ ਰਿਹਾ ਸੀ।
ਕੇਕ ਕੱਟਣ ਦੀ ਤਿਆਰੀ ਚ ਆ। ਹਾਂਜੀ।
ਚਲੋ ਜੀ।
ਤੇ ਕੇਕ ਕੱਟਣ ਦੀ ਤਿਆਰੀ ਆ।
ਸੱਚ ਬੋਲਦੇ ਬੰਦੇ, ਸੱਚ ਬੋਲਦੇ।
ਮੈਂ ਹੂੰ
ਓਏ।
ਬਣਾਵੋਗੇ ਵੀਡੀਓ ਵਾਲੀ?
ਇੱਕ ਮਿੰਟ,
ਮੇਰੀ ਗੱਲ ਸੁਣ,
ਕਿ ਸਾਰਿਆਂ ਨੂੰ ਪਤਾ ਸਰਪ੍ਰਾਈਜ਼ ਕੀ ਆ। ਅਸੀਂ ਫੇਰ ਵੀ ਡੁਪਲੀਕੇਟ ਕੰਮ ਕਰਾਂਗੇ।
ਸਕ੍ਰਿਪਟਡ, ਸਕ੍ਰਿਪਟਡ, ਸਾਰਾ ਕੰਮ
ਸਕ੍ਰਿਪਟਡ ਕੰਮ ਚੱਲੂਗਾ ਜੀ। ਜਿੰਨੇ ਵੀ ਵਲੌਗ ਵੇਖੋ, ਸਾਰਾ ਸਕ੍ਰਿਪਟਡ ਆ। ਬਸ ਉਹਦੇ ਤੇ ਇੱਕ ਚੀਜ਼ ਇਹੋ ਜਿਹੀ ਹੋਊਗੀ ਜਿਹੜੀ ਇਹਨਾਂ ਨੂੰ ਨਹੀਂ ਪਤਾ।
ਭਾਬੀ ਜੀ ਇੱਥੇ ਖੜੇ ਆ, ਪਰ ਭਾਬੀ ਨੂੰ ਨਹੀਂ ਪਤਾ ਕਿ ਇੱਥੇ ਕੇਕ ਹੈਗਾ।
ਹਾਂ।
ਹੁਣ ਇਹ ਇਸ ਤਰ੍ਹਾਂ ਰਿਐਕਟ ਕਰਨਗੇ
ਤੇ ਇੱਥੇ ਕੇਕ ਆਇਆ ਆ, ਪੈਦਾ ਕੀਤਾ ਆ ਤੇ ਰੂਮ ਰੂਮ ਦੀ ਡੈਕੋਰੇਸ਼ਨ ਵੀ ਕੀਤੀ।
ਚਲੋ।
ਚਲੋ ਚਲੋ ਬਾਹਰ ਜੀ, ਭਾਬੀ ਜੀ।
ਆ ਸੀ।
ਬਾਬਾ ਕਿੱਥੇ ਆ?
ਬਾਬਾ ਇੱਥੇ ਥੱਲੇ
ਬਾਬੇ।
ਲੈ ਦੇਖਿਓ ਗੁਰੀ।
ਨਿਆਣੇ ਗਵਾਚਣ ਦੀ ਜ਼ਿੰਮੇਵਾਰੀ ਸਾਡੀ।
ਇਹਨੂੰ ਸੈਂਟਰ ਕਰ ਲਾ ਮੜੇ।
ਬਾਬਾ ਸੋ ਗਿਆ।
ਬਾਪੂ ਜੀ ਆ ਜਾਓ। ਓਏ ਦਬਕਾ ਨਹੀਂ ਮਾਰਿਆ, ਮੇਰੀ ਆਵਾਜ਼ ਇਦਾਂ ਦੀ ਹੈ।
ਖਤਰੇ
ਓ ਯਾਰ ਲਾਈਟ ਆ ਇਧਰੋਂ ਲਾਈਟ ਜੰਪ।
ਵਿਚਾਰਾ ਸਾਰਾ ਮੂੰਹ ਕੇਕ ਵਾਲਾ। ਫਿਰ ਗਾਣਾ ਹੀ ਲਾ ਲਓ ਕੋਈ।
ਆਂਟੀ ਖੜੇ ਹੋ ਨਾਲ।
ਗਾਣਾ ਤੇ ਲਾਓ।
ਖੜਾ ਹੋ।
ਇੱਧਰ ਇੱਧਰ।
ਗੁਰੀ, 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 ਗੁਰੀ।
ਹਾਂ ਹਾਂ।
ਖੜੇ ਹੋ ਨਾਲ ਗੁਰੀ।
ਮੜਾ ਮਾਸੀ ਕਹਿ ਡੈਡੀ ਨੂੰ।
ਦੇਖਿਓ।
ਆਂਦੇ ਆਂਦੇ ਆ ਗਏ ਬਸ। ਆ ਗਏ ਜੀ, ਆ ਗਏ। ਕਹਿੰਦੇ ਮੁੰਡੇ ਦੇ ਫਾਦਰ ਸਾਹਿਬ।
ਲੋ ਜੀ, ਖੱਤਰੀ ਵੱਲੋਂ ਸੱਤ ਸੌ ਰੁਪਿਆ।
ਓਏ ਮੈਂ ਲੈਣਾ ਆ।
ਅੱਛਾ।
ਮੇਰੇ ਕੋਲ ਦਵਾਈ ਆ।
ਫਿਰ ਸੌ।
ਆ ਜਾਓ, ਆ ਜਾਓ ਬਾਪੂ ਜੀ, ਆ ਜਾਓ।
ਬੱਬੂ ਜੀ।
ਹਾਂ ਚਲੋ ਇੱਧਰ ਆਓ।
ਲੋ ਜੀ, ਲੋ ਜੀ।
ਚਲੋ ਜੀ, ਪਹਿਲਾਂ ਤੇ ਕਹਿੰਦੇ ਬਹੁਤ ਵਧੀਆ ਸਰਪ੍ਰਾਈਜ਼ ਦਿੱਤਾ ਜਾਵੇ, ਫੇਰ ਅੱਗੋਂ ਕੇਕ ਕੱਟਿਆ ਜਾਊਗਾ।
ਬਹੁਤ ਬਹੁਤ
ਦੋ ਜੀ ਸਰਪ੍ਰਾਈਜ਼।
ਕੋਈ ਸਕ੍ਰਿਪਟ ਨਹੀਂ ਹੈਗਾ।
ਇਹ ਕੋਈ ਸਕ੍ਰਿਪਟਡ ਨਹੀਂ ਆ, ਸਿਰਫ ਮੈਨੂੰ ਪਤਾ ਸੀ ਤੇ ਇਹਨਾਂ ਨੂੰ ਪਤਾ ਸੀ, ਹੋਰ ਕਿਸੇ ਨੂੰ ਨਹੀਂ ਪਤਾ।
ਲੋ ਜੀ, ਲੋ ਲੋ।
ਇਹ
ਕਰਨ ਜਾ ਰਹੇ ਹੋ।
ਦੇਖੋ, ਵੀਡੀਓ 'ਚ ਦਿਖਾ ਦਾਂਗੇ ਪਹਿਲਾਂ।
ਓਏ ਖੋਲ ਲੋ।
ਦਿਖਾ ਦੋ ਯਾਰ। ਅੱਛਾ, ਉਲਟਾ ਹੋ ਗਿਆ, ਉਲਟਾ।
ਬੋਲੇ ਨਾਥ ਕੀ
ਵਾਹ ਜੀ ਵਾਹ। ਸਭ ਤੋਂ ਵੱਡੀ ਗੱਲ ਇਹ ਕਹਿੰਦੀ ਵਾਸਤੇ, ਇਹ ਤੇ ਪੁੱਛ ਲਓ ਪਹਿਲਾਂ।
ਇਹ ਸਾਡੀ ਮੰਮੀ ਨੂੰ ਅਸੀਂ
ਵਾਸਤੇ।
ਹਾਂਜੀ, ਇਹ ਹੈਗਾ ਬੇਬੇ ਵਾਸਤੇ।
ਮੇਰੀ ਮੰਮੀ ਦੀਆਂ ਨਾ ਬਾਲੀਆਂ ਸਾਡੇ ਘਰਦਿਆਂ ਨੇ ਕਿਸੇ ਨੇ ਲੈ ਕੇ ਵੇਚਤੀਆਂ ਦੀ, ਕਹਿੰਦੇ ਬਾਅਦ ਚ ਤੈਨੂੰ ਲੈ ਕੇ ਦੇ ਦਾਂਗੇ, ਬਾਅਦ ਚ ਕਿਸੇ ਨੇ ਨਹੀਂ ਦਿੱਤੀਆਂ ਹੈਗੀਆਂ।
ਬੇਬੇ ਵਾਸਤੇ।
ਇਸ ਕਰਕੇ ਅਸੀਂ ਹੁਣ ਆਪਣੇ ਪੈਰਾਂ ਤੇ ਖੜੇ ਹੋਏ ਆ, ਮੰਮੀ ਨੂੰ ਬਾਲੀਆਂ ਕਰਾਂਗੇ।
ਵਾਹ ਜੀ ਵਾਹ, ਵਾਹ ਜੀ ਵਾਹ, ਕਿਆ ਬਾਤ ਹੈ, ਕਿਆ ਬਾਤ ਹੈ।
ਗੋਡ ਬਲੈਸ you. ਹੋਰ ਤਰੱਕੀਆਂ ਕਰੋ।
ਅੱਗੇ ਆਓ, ਅੱਗੇ ਆਓ।
ਲੋ ਜੀ, ਲੋ।
ਡੈਡੀ ਪਾ ਦੋ।
ਬਹੁਤ ਵਧੀਆ ਉਪਰਾਲਾ ਕੀਤਾ ਹੈ। ਚਲੋ ਚਲੋ।
ਡੈਡੀ ਆਈ ਇੱਧਰ।
ਆਓ ਇੱਧਰ ਆਓ। ਓਏ, ਅੰਕਲ ਦੀ ਪ੍ਰਮੋਸ਼ਨ ਨਿਕਲ ਜਾਣੀ, ਅੰਕਲ ਦੀ ਪ੍ਰਮੋਸ਼ਨ।
ਆਇਓ।
ਵਾਹ ਜੀ ਵਾਹ, ਬਹੁਤ ਹੀ ਵਧੀਆ ਗਿਫਟ ਹੈ।
ਮੈਂ ਤੇ ਇਹੋ ਕਹੂੰਗਾ, ਮਾਂ ਹੁੰਦੀ ਹੈ ਮਾਂ, ਮਾਂ ਦੁਨੀਆ ਵਾਲਿਆਂ।
ਮਾਂ ਹੁੰਦੀ ਹੈ। ਗੁਰਜਸ ਭਾਈ ਨੇ ਬਹੁਤ ਵਧੀਆ ਕੰਮ ਕੀਤਾ।
ਬਹੁਤ ਹੀ ਵਧੀਆ।
ਬਹੁਤ ਹੀ ਵਧੀਆ ਭਾਜੀ।
ਆਪਾਂ ਵੀ ਐਪਰੀਸ਼ੀਏਟ ਕਰਾਂਗੇ, ਬਹੁਤ ਵਧੀਆ ਚੀਜ਼।
ਕਿਉਂਕਿ ਇਹੋ ਚੀਜ਼ ਵੇਖ ਕੇ ਹੋਰ ਬੱਚੇ ਸਿੱਖਿਆ ਲੈਣਗੇ।
ਬਿਲਕੁਲ, ਬਿਲਕੁਲ।
ਤੇ ਵੇਖਿਆ ਮੇਰੇ ਕੋਲ ਮਾਈਕ।
ਇਹ ਮੈਂ ਤੇ ਜੱਸ ਨੇ ਸੋਚਿਆ
ਮੈਂ ਇੱਕ ਗੱਲ ਕਹਿ ਦਿੰਦਾ, ਬੜੇ ਮੁੰਡਿਆਂ ਨੂੰ ਵੇਖਿਆ ਜਿਨ੍ਹਾਂ ਨੇ ਆਪਣੇ ਮਾਵਾਂ ਦੀਆਂ ਵਾਲੀਆਂ ਵੇਚੀਆਂ ਨਸ਼ੇ ਕਰਕੇ। ਆ ਪਹਿਲਾ ਬੰਦਾ ਵੇਖਿਆ ਜਿਹਨੇ ਆਪਣੀ ਮਾਂ ਨੂੰ ਵਾਲੀਆਂ ਲੈ ਕੇ ਦਿੱਤੀਆਂ ਭਾਈ।
ਸਹੀ ਗੱਲ ਹੈ।
ਬਹੁਤ ਵਧੀਆ ਭਾਜੀ, ਇੰਨੀ ਸੋਹਣੀ ਗੱਲ ਕਰ ਰਹੇ ਆ, ਪੈਸੇ ਦੇ ਦਿਓ।
ਓਏ ਭਾਈ, ਪੰਜਾਹ ਰੁਪਏ ਦੋ ਹਜ਼ਾਰ
ਉਹ ਕੋਈ ਤੇ ਸਗਨ ਪਾ ਜਾਓ।
ਪੰਜਾਹ ਰੁਪਏ ਦੇ ਸੀ ਮੈਨੂੰ।
ਬੇਇੱਜ਼ਤੀ ਕਰਦੀ।
ਵੇਖੋ ਜੀ, ਹਾਸੇ ਹਾਸੇ ਦੀ ਗੱਲਾਂ ਮੈਂ ਸੱਚੀਆਂ ਹੀ ਕਰਨ ਦਿਆ ਵੈਸੇ। ਕਹਿ ਦੋ ਹਾਂ, ਤੁਸੀਂ ਤੇ ਮੇਰੇ ਨਾਲ ਆਏ ਜੇ।
ਉਹ ਚਾਰਜਰ ਦੇ ਇੱਕ ਪਰਸੈਂਟ ਰਹਿ ਗਿਆ ਜੀ, ਚਾਰਜਰ ਦੇ ਇੱਕ ਪਰਸੈਂਟ ਰਹਿ ਗਿਆ।
ਵੇ ਲਾ।
ਮਾਂ ਚ ਗਾਲੀ ਵਾਲੀ ਹੋ ਗਈ।
ਵਾਹ ਜੀ ਵਾਹ, ਕੀ ਬਾਤ ਹੈ, ਕੀ ਬਾਤ ਹੈ। ਮਾਤਾ ਜੀ ਇਮੋਸ਼ਨਲ ਹੋ ਗਏ। ਮਾਤਾ ਜੀ, ਕੋਈ ਗੱਲ ਨਹੀਂ ਆ।
ਓਏ ਹੋਏ, ਇਮੋਸ਼ਨਲ ਆਂਟੀ ਜੀ, ਇਮੋਸ਼ਨਲ ਨਹੀਂ ਹੋਣਾ।
ਤੁਹਾਨੂੰ ਖੁਸ਼ ਹੋਣਾ ਚਾਹੀਦਾ ਸਗੋਂ।
ਕੋਈ ਨਹੀਂ, ਅਰੇ ਹੋਰ ਬਹੁਤ।
ਇਹ ਖੁਸ਼ੂ ਦੇ ਖੁਸ਼ੀ ਦੇ ਖੁਸ਼ੀ ਦੇ ਆਂਸੂ ਆ ਭਾਊ।
ਨਾ ਨਾ ਆਂਟੀ, ਇਮੋਸ਼ਨਲ ਨਾ ਹੋ।
ਕੋਈ ਗੱਲ ਨਹੀਂ।
ਕੇਕ ਕੱਟੋ ਜੀ, ਕੇਕ ਕੱਟੋ ਜੀ, ਕੇਕ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ ਭਰਾਵਾ, ਇੱਕ ਮਿੰਟ ਰੁਕ ਜਾਓ।
ਰੁਕਣਾ ਪੈਣਾ।
ਹਾਲੇ ਸਰਪ੍ਰਾਈਜ਼ ਤੇ ਸਰਪ੍ਰਾਈਜ਼ ਪਏ ਆ।
ਇਹ ਸੋਚਿਆ ਵੀ ਅਸੀਂ ਵੀ ਮੋਹਨ ਸਾਹਿਬ ਨੂੰ ਪਹਿਲਾਂ ਮੰਮੀ ਨੂੰ ਵਾਲੀਆਂ ਕਰਾ ਕੇ ਦੇਈਏ। ਕਰਾਉਣ ਕੇ ਸਭ ਤੋਂ ਪਹਿਲਾਂ ਮੰਮੀ ਦੇ ਵਾਲੀਆਂ ਲੱਗੀਆਂ।
ਇਹ ਇਹ ਤੇ
ਬਹੁਤ ਦਿੰਦੇ ਮੇਰੇ, ਪਰ ਮੰਮੀ ਨੂੰ ਦੱਸਿਆ ਨਹੀਂ।
ਠੀਕ ਹੈ ਜੀ।
ਲਓ ਜੀ, ਦੂਸਰਾ।
ਓਕੇ, ਦੂਸਰਾ ਸਰਪ੍ਰਾਈਜ਼ ਉਹ ਵੀ ਮੇਰੇ ਹਿਸਾਬ ਨਾਲ ਕਿਸੇ ਨੂੰ ਨਹੀਂ ਪਤਾ ਲੈ, ਤੁਹਾਨੂੰ ਪਤਾ ਤਾਂ ਹੈ। ਤੁਸੀਂ ਸਭ ਤੋਂ ਵੱਡੀ ਗੱਲ ਵੇਖੋ, ਮੈਨੂੰ ਸੋਨਾ ਫੜਾਇਆ ਗਿਆ। ਇਹ ਦੁਬਾਰਾ ਚੈੱਕ ਕਰੋ। ਅੱਛਾ, ਤੁਹਾਨੂੰ ਫੜਾਤਾ ਇਹ ਇਹ ਕਿਹਦੇ ਵਾਸਤੇ ਆ?
ਇਹ ਮੋਹਨ ਸਾਹਿਬ।
ਉਹ ਵਾਹ ਜੀ ਵਾਹ, ਕਹਿੰਦੇ ਭਾਬੀ ਨੂੰ ਸੋਨੇ ਦੀ ਰਿੰਗ। ਕੀ ਬਾਤ ਹੈ, ਕੀ ਬਾਤ! ਹਾਂ, ਵਾਹ ਜੀ ਵਾਹ, ਕੀ ਬਾਤ ਹੈ।
ਮੈਂ ਪਿੱਛੇ ਨੂੰ ਹੋਣਾ।
ਕਹਿੰਦੇ ਗੋਲਡ ਦੀ ਰਿੰਗ।
ਚਲੋ।
ਗੋਡਾ ਕਿਹੜਾ ਥੱਲੇ ਲਾਵਾ, ਸੱਜਾ?
ਜਿਹੜਾ ਮਰਜ਼ੀ ਲਾ ਦੋ, ਵੈਸੇ ਵੀ ਲੱਗੇ ਹੀ ਆ।
ਮਾੜਾ ਹੁੰਦਾ, ਮਾੜਾ।
ਵਿਆਹ ਤੋਂ ਬਾਅਦ ਵੈਸੇ ਵੀ ਲੱਗੇ ਦੋਵੇਂ।
ਬੋਲੇ ਨਾਥ ਕੀ।
ਤਾੜੀਆਂ, ਤਾੜੀਆਂ, ਤਾੜੀਆਂ ਮਾਰੋ। ਕੀ ਬਾਤ ਹੈ। ਹੁਣ ਆਪਾਂ ਕੇਕ ਕਟਾ ਸਕਦੇ ਇਹਨਾਂ ਦਾ।
ਨਹੀਂ, ਮੇਰੇ ਤੋਂ ਵੀ ਸਰਪ੍ਰਾਈਜ਼ ਹੈ।
ਹੈ?
ਵਾਹ ਜੀ ਵਾਹ।
ਓਏ ਆ ਕੀ ਆ, ਸਰਪ੍ਰਾਈਜ਼ ਤੇ ਸਰਪ੍ਰਾਈਜ਼ ਮਿਲੀ ਜਾਂਦੇ ਆ।
ਤੈਨੂੰ ਵੀ ਮਿਲੂਗਾ ਹੁਣੇ।
ਓਏ, ਮੇਰੇ ਵਾਸਤੇ ਲਿਆਂਦਾ ਹੀ ਕੁਝ।
ਬਹਿ ਜਾਓ ਮਾਮੀ, ਬਹਿ ਜਾਓ, ਕੋਈ ਨਹੀਂ, ਬਰਾਬਰ ਹੋ।
ਬਰਾਬਰ ਬਰਾਬਰ।
ਹਾਂ, ਬਹਿ ਜਾਓ ਤੁਸੀਂ ਵੀ।
ਉਹ ਵੀਰੋ, ਅੱਜ ਸੋਹਣਾ ਹੀ ਸੋਹਣਾ ਹੋ ਗਿਆ ਜਿਵੇਂ ਇਹ।
ਲਓ।
ਵਾਹ ਜੀ ਵਾਹ, ਕੀ ਬਾਤ ਹੈ।
ਲੋ ਜੀ, ਲੋ ਜੀ, ਲੋ ਜੀ।
ਵਾਹ ਜੀ ਵਾਹ, ਬਹੁਤ ਹੀ ਵਧੀਆ ਸਰਪ੍ਰਾਈਜ਼ ਦਿੱਤੇ ਗਏ ਆ। ਤੇ ਹੁਣ ਆਪਾਂ ਕੇਕ ਕਟਾਵਾਂਗੇ।
ਤੇ ਹਾਂਜੀ, ਫਿਰ
ਕੇਕ ਕੱਟੋ।
ਤੇ ਸਗਨ ਦੋ ਫੇਰ ਹੀ ਕਰ ਦਊਂਗਾ।
ਕੇਕ ਕੱਟਣਗੇ।
ਹਾਂ, ਹੁਣ ਤਾਂ ਸ਼ਗਨ ਬਣਦਾ।
ਫੇਰ ਹੀ ਸਗਨ ਆਪਣਾ ਪੁੱਛਣਾ ਮੰਨਦਾ ਨਹੀਂ ਸਗਨ।
ਲਓ ਦੋ ਮੈਂ।
ਲਿਆਓ। ਤੁਸੀਂ ਤੇ ਪੰਜਾਂ ਦਾ ਟਿੱਪਾ ਰੱਖਿਆ ਹੋਇਆ ਐ ਕਰੀ ਜਾਂਦੇ ਹੋ।
ਉਹ ਦੋ।
ਆਪ ਦੀ ਸੋਨੇ ਦੇ ਰਿੰਗਾਂ ਪਾਈ ਜਾਂਦੇ।
ਭਾਈ ਕਿੱਥੇ ਗਾ ਦਿਲਾਵਰ ਭਾਈ? ਇਕੱਤੀ ਹਜ਼ਾਰ ਰੁਪਏ ਦੀ ਜਿਹੜਾ ਮੰਗਾਓ ਯਾਰ, ਹੁਣ ਦੋ ਨੂੰ ਦੋ।
ਮੈਂ ਬਾਹਰੋਂ ਕਰਨਾ ਇੱਕ ਮਿੰਟ।
ਆ ਗਵਾਹ ਮੁੱਕੜ ਗਿਆ ਯਾਰ।
ਚਲੋ ਜੀ, ਹੁਣ ਆਪਾਂ ਕੇਕ ਕੱਟਾਂਗੇ ਤੇ ਸਾਰਿਆਂ ਨੂੰ ਮਿਲੂਗਾ, ਤਾਂ ਕੰਮ ਕਿਹਾ ਕਰਿਓ।
ਆ ਜਾਓ ਮਾਮੀ, ਸਾਰੇ ਆ ਜਾਓ ਮਾਮੀ।
ਚਲੋ ਚਲੋ।
ਆਈਫੋਨ ਦਾ ਚਾਰਜਰ ਕਿੱਥੇ ਹੈ ਪਹਿਲਾਂ ਇਹ ਦੱਸੋ।
ਮਾਮੀ, ਉਧਰ ਆ ਜਾਓ ਨਾਨੀ।
ਠੀਕ ਹੈ, ਠੀਕ ਹੈ।
ਕਿੱਧਰ ਗੋ, ਕਿੱਧਰ ਗੋ?
ਵਾਹ ਜੀ ਵਾਹ।
ਯਾਰ ਗਾਣੇ ਲਾਓ, ਸਨਮ ਸੰਨੀ ਕੰਮ ਚੱਲਦਾ।
ਮੈਂ ਗਾਣਾ ਬੋਲਦਾ ਆਪਣਾ।
ਆਇਓ ਆਇਓ।
ਭਾਜੀ, ਇਹ ਤੁਸੀਂ ਆਏ ਹੋਈ ਬਹੁਤ ਹੀ ਨਹੀਂ ਨਹੀਂ ਨਹੀਂ।
ਰੱਖ ਲਓ ਭਾਜੀ, ਰੱਖ ਲਓ। ਉਹ ਵੇਖਿਆ, ਫੜ ਵੀ ਲਿਆ ਕਾਰਡ। ਵਾਹ ਜੀ ਵਾਹ, ਮੁੰਡੇ ਨਾਲੋਂ ਕੁੜੀ ਸੋਹਣੀ ਤੇ ਕੁੜੀ ਨਾਲੋਂ ਮੁੰਡਾ ਨਹੀਂ ਹਲੇ ਸੋਹਣਾ। ਨਾ ਜੀ ਨਾ ਭਾਈ, ਆਮਣੇ ਸਾਹਮਣੇ।
ਆਮਣੇ ਸਾਹਮਣੇ।
ਨਹੀਂ, ਬਹੁਤ ਵਧੀਆ, ਇੱਦਾਂ ਹੀ ਪਿਆਰ ਬਣਿਆ ਰਵੇ। ਕਾਰਡ ਪਿੰਕ ਕਲਰ ਦਾ ਵਾ। ਜੇ ਕਾਰਡ ਖੱਤਰੀ ਦੀ ਜੇਬ 'ਚ ਪਿਆ ਹੋਵੇ ਨਾ ਤੇ ਬਹੁਤ ਵਧੀਆ ਲੱਗੇ, ਕਿਉਂਕਿ ਖੱਤਰੀ ਆਪਣਾ ਭਰਾ ਆ ਤੇ ਅੱਧੇ ਅੱਧੇ ਕਰ ਲਾਂਗੇ। ਇੱਧਰ ਪਾ ਦੋ ਯਾਰ। ਸਤਿ ਸ਼੍ਰੀ ਅਕਾਲ ਜੀ।
ਆਏ ਆਇਓ।
ਰੌਣਕਾਂ ਲਾਤੀਆਂ ਖੱਤਰੀ ਉਹਨਾਂ ਨੇ।
ਆਏ ਜਲਦੀ ਜਲਦੀ, ਮੇਰਾ ਕੀ ਕੰਮ ਸੀਗਾ।
ਭਾਈ ਖੱਤਰੀ ਬੜਾ ਤਗੜਾ ਐਂਕਰ ਆ।
ਤੇਰੇ ਤੋਂ ਪਹਿਲਾਂ ਦਲਾਵਰ ਕੇਕ ਲੈ ਕੇ ਭੱਜਣ ਨੂੰ ਤਿਆਰ ਆ।
ਵੇਖ ਲੋ ਹੈ, ਕੌਣ ਦਲਾਵਰ ਕੌਣ ਆ?
ਆਪਾਂ ਇੱਥੇ ਪਿੱਛੇ ਬੈਠੇ।
ਇੱਕੋ ਹੀ ਬੈਠਾ।
ਵਾਹ, ਬਸ ਮੈਂ ਇਹੋ ਜਿਹੀ ਚਾਹੁੰਦਾ ਕਿ ਕੈਮਰਾ ਮੇਰੇ ਵੱਲ ਆਵੇ।
ਕਹਿੰਦਾ ਅੰਨੇ ਹੋ ਕੇ ਖਾਈ ਜਾਂਦੇ ਉਹਦੇ।
ਧਿਆਨ ਨਾਲ।
ਸਾਲੇ ਬਸ ਕਰ, ਮੂੰਹ 'ਚ ਮਾਰ ਦੇ ਕੈਮਰਾ। ਸਾਲਿਆ, ਮੈਂ ਮਾਈਕ ਤੋਂ ਬਾਹਰ ਗਿਆ ਸੀ, ਪਰਿਵਾਰ ਨੂੰ ਨਹੀਂ ਸੁਣਨਾ।
ਸ਼ਗਨ ਸ਼ਗਨ ਨਹੀਂ ਫੜਾਉਣਾ।
ਬੜਾ ਤਾਂ ਇੱਕ ਚ ਪੂਰੀ ਫੈਮਿਲੀ।
ਦੁਬਾਰਾ ਫੜਾਓ ਭਾਈ।
ਅੱਛਾ,
ਦੁਬਾਰਾ ਫੜਾਓ।
ਲਓ ਜੀ, ਦੁਬਾਰਾ ਫੜਾਓ।
ਲੋ ਜੀ, ਮੁੰਡੇ ਦੇ ਮਾਮਾ ਜੀ ਆ ਰਹੇ ਨੇ ਗਿਫਟ ਲੈ ਕੇ। ਸੋ ਅਹ, ਰੁਕ ਜਾਓ ਜੇ, ਪਹਿਲੇ ਗਿਫਟ ਦੇ
ਮਾਮਾ ਜੀ, ਮਾਮੀ ਜੀ।
ਚਲੋ ਜੀ, ਸ਼ਗਨ ਆ ਗਿਆ।
ਲੋ ਜੀ, ਮੁੰਡੇ ਦੇ ਮਾਮਾ ਜੀ ਅੱਗੇ ਜਾ ਰਹੇ ਨੇ। ਇਹ ਕਦਮ ਪੁੱਟਿਆ ਪਹਿਲਾ ਤੇ ਲੋ ਮਾਮੀ ਜੀ ਵੀ ਨਾਲ ਹੀ ਆ। ਤੇ ਚਲੋ ਜੀ ਮਾਮੀ ਜੀ, ਤੁਸੀਂ ਦੂਸਰੀ ਸਾਈਡ ਤੇ ਚੱਲ ਜਾਓ। ਲੋ ਜੀ ਲੋ, ਵਾਹ ਜੀ ਵਾਹ। ਹਾਂਜੀ ਹਾਂਜੀ।
ਹੈਲੋ।
ਜਿਹੜਾ ਮੈਂ ਪਾਇਆ ਉਹ ਵੀ ਮਾਮੀ ਸੀ ਕੇ ਲੈ ਕੇ ਆਏ ਇਹਨਾਂ ਨੇ ਪਾਇਆ।
ਕਿਹੜਾ ਪਰਸ ਕਿਹੜਾ?
ਹੈਲੋ, ਇੱਧਰ ਦੇਖੋ।
ਕੀ ਲਿਖਿਆ ਲਿਖਿਆ? ਨਹੀਂ ਨਹੀਂ, ਆਪਾਂ ਨਹੀਂ ਕਰਨਾ।
ਲਓ ਵੀ ਲਓ।
ਲਓ ਜੀ, ਮਾਮਾ ਜੀ ਦਾ ਗਿਫਟ ਵੇਖ ਕੇ ਭਾਈ ਦੇ ਮੂੰਹ ਤੇ ਸਮਾਈਲ ਆ ਗਈ, ਕਹਿੰਦੇ ਖੁਸ਼ ਹੋ ਗਏ ਨੇ, ਖੁਸ਼। ਵਾਹ ਜੀ ਵਾਹ।
ਇਹ ਮਾਮੀ ਮਾਮੀ ਉਹਨੀ ਸਾੜੀ ਲੈ ਕੇ ਆਏ ਨੇ ਇਹਨਾਂ ਵਾਸਤੇ।
ਠੀਕ ਹੈ ਜੀ।
ਇਹ ਵੀ ਮਾਮੀ ਜੀ ਲੈ ਕੇ ਆਏ।
ਲੋ ਜੀ, ਐਨੀ ਟਾਈਮ ਕਿਸੇ ਨੇ ਵੀ ਐਂਕਰਿੰਗ ਲਈ ਖੱਤਰੀ ਤੇ ਮਿਸਟਰ ਦਲਾਵਰ ਨੂੰ ਬੁੱਕ ਕਰਨਾ ਹੋਵੇ ਤੇ ਕੰਟੈਕਟ ਕਰ ਲਿਓ ਗੁਰਜਸ ਨਾਲ ਨੂੰ, ਇਹੀ ਤੁਹਾਨੂੰ ਦੱਸਣਗੇ ਬਜਟ ਸਾਡਾ, ਕਿਉਂਕਿ ਇਹਨਾਂ ਨੇ ਦੱਸਿਆ ਨਹੀਂ ਸਾਨੂੰ ਬਜਟ ਕਿੰਨਾ ਦਊਗੇ।
ਨੀਚੇ ਪੈਂਟ ਸ਼ਰਟ ਵੀ।
ਮੇਰੀ ਗੱਲ ਸੁਣੋ, ਆਹ ਸ਼ਰਟ ਨਹੀਂ ਦੇਖਣੀ ਖੱਤਰੀ ਨੇ, ਇਹਨੇ ਲੈ ਜਾਣੀ ਕਿਉਂਕਿ ਇਦਾਂ ਦੀ ਪਾਉਂਦਾ ਇਹ।
ਨਾ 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 ਨਾ, ਖੱਤਰੀ ਡਨ ਹੈ, ਡਨ ਹੈ, ਡਨ ਹੈ। ਹਾਂ। ਲਓ ਜੀ, ਮੁੰਡੇ ਦੇ ਮਾਮਾ ਜੀ ਨੇ ਪ੍ਰਭ ਨੂੰ ਸੱਦਿਆ ਹੈ। ਲੋ ਜੀ, ਪ੍ਰਭ ਪਹੁੰਚ ਚੁੱਕਿਆ ਹੈ। ਚਲੋ ਜੀ, ਫੋਟੋ ਹੋ ਗਈ, ਫੈਮਿਲੀ ਫੋਟੋ।
ਤੇ ਪ੍ਰਭ ਵੀਰ ਆ ਗਿਆ ਆ।
ਪ੍ਰਭ ਵੀਰਾ ਆਇਆ, ਰੌਣਕਾਂ ਲਾਈਆਂ, ਸਵੇਰ ਦਾ ਵਲੋਗ ਬਣਾਇਆ ਬਾਈ ਨੇ।
ਚਲੋ ਜੀ।
ਬਹੁਤ ਬਹੁਤ ਧੰਨਵਾਦ ਸਾਰਿਆਂ ਦਾ ਜਿਹੜੇ ਤੁਸੀਂ ਪਹੁੰਚੇ ਨਾ ਪਹਿਲੇ।
ਜੇ ਕੋਈ ਨੁੱਕਰ 'ਚ ਰਹਿ ਗਿਆ ਹੋਵੇ ਸਰਪ੍ਰਾਈਜ਼ ਦੇਣ ਵਾਲਾ ਆ ਜੇ। ਸਨੀ ਸਨੀ ਵੀਰ ਨੇ ਦੇਖੋ ਸਰਪ੍ਰਾਈਜ਼ ਦੇਣਾ। ਲਓ ਭਾਈ, ਵਲੋਗ ਖਲ ਬਣ ਗਿਆ ਜੀ।
ਤੇ ਮੇਰਾ ਵੀ ਆ, ਮੈਂ ਤਾਂ ਪੈਸੇ ਲੈਣ ਜਾਣੇ ਆ।
ਸਨੀ।
ਇਹ ਜੱਗੀ ਭਾਜੀ ਦੀ ਕੁੜੀ ਆ ਤੇ ਏਕਮ ਭਾਜੀ।
ਜੱਗੀ ਬਾਈ ਦੀ ਗੁੜੀਆ ਤੇ ਏਕਮ ਬਾਈ ਦੀ ਗੁੜੀਆ।
ਉਹਨੇ ਮੂੰਹ ਕਿੱਦਾਂ ਕੀਤਾ ਜਦੋਂ ਕਿਹਾ ਜੱਗੀ ਮਾਰੀ?
ਇਹ ਪਤਾ ਕੀ ਆ, ਕਦੋਂ ਦੀ ਕੇਕ ਦੀ ਵੇਟ ਕਰੀ ਜਾਂਦੇ।
ਉਹਦਾ ਰਿਐਕਸ਼ਨ।
ਉਹ ਇਹ ਜੀ ਕਰੀ।
ਤੇਰੇ ਡੈਡੀ ਨੇ ਦੇਣਾ ਸਾਰਾ ਕੇਕ।
ਭਾਜੀ, ਖੱਤਰੀ ਕਹਿੰਦਾ ਸਰਪ੍ਰਾਈਜ਼ ਖਤਮ ਹੋ ਗਿਆ। ਦੇ ਦਿਓ ਜੀ। ਖੱਤਰੀ ਹੋਏ ਗਿਫਟ ਲੈ ਕੇ ਪਹੁੰਚੇ, ਜੋ ਕਿ ਦਿਲਾਵਰ ਵੀ ਸੇਮ ਵੀਡੀਓ ਬਣਾਊਗਾ। ਵਾਹ ਜੀ ਵਾਹ।
ਵੀਡੀਓ ਬਣਾ।
ਤੂੰ ਕਿਹਾ ਹੀ ਕੈਮਰੇ ਬੰਦ ਨੇ, ਤੂੰ ਕਿਹਾ ਕੈਮਰੇ ਬੰਦ ਨੇ। ਲੋ ਜੀ, ਵਲੋਗ ਜੀ ਰਹਿਣ ਤੇ ਕੰਮ। ਲੋ ਜੀ, ਵਲੋਗ ਜੀ ਰਹਿਣ ਦੇ, ਰਹਿਣ ਦੇ, ਕਿਵੇਂ ਰਹਿਣ ਦੇ।
ਆ ਆ ਉਹ ਨਹੀਂ ਭਾਈ, ਉਦਾਂ ਹੀ ਕਹਿਣਾ।
ਲੋ ਜੀ।
ਸੀਰੀਅਸ ਲਾਈ।
ਲੋ ਜੀ, ਪਹਿਲਾਂ ਤਾਂ ਜਿਹੜੇ ਸਾਰੇ ਸਗਨ ਇਕੱਠੇ ਹੋਏ ਆ, ਆਈਫੋਨ ਚੌਦਾਂ ਪ੍ਰੋ ਖੱਤਰੀ ਵੱਲੋਂ। ਵਾਹ ਜੀ ਵਾਹ। ਪੰਦਰਾਂ ਦੇ ਨੂੰ ਅਗਲੇ ਸਾਲ ਆਉਣਾ ਵਾ ਤੇ ਚੌਦਾਂ ਪਹਿਲੇ ਗਿਫਟ ਕਰਤਾ।
ਉਹ ਸੋਲਾਂ, ਓਏ ਚੌਦਾਂ, ਸੋਲਾਂ ਪ੍ਰੋ।
ਓਏ ਖੱਤਰੀ, ਜੇਬ ਚ ਨਾ ਪਾਵੇ ਭਾਈ, ਇਹਨੇ ਜਾਣ ਕੇ ਪਾਏ ਜੇ ਕਿੰਨਾ ਇੱਕ ਨੋਟ ਵਿੱਚ ਰਹਿਣ ਦੂੰਗਾ। ਇਹ ਸਾਰੀ ਜੇਬ ਚੈੱਕ ਕਰਿਓ।
ਇਹ ਸੱਚੀ ਸੋਲਾਂ ਪ੍ਰੋ ਮੈਕਸ?
ਹਾਂਜੀ, ਰੱਖ ਲਓ, ਰੱਖ ਲਓ, ਕੋਈ ਗੱਲ ਨਹੀਂ, ਆਪਣਾ ਹੀ। ਨਾ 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 ਨਾ, ਸਪੀਕਰ ਨਾ ਬੰਦ।
ਚਲੋ, ਸਾਰਾ ਕੁਝ ਦੇਤਾ ਆਪਾਂ, ਗਿਫਟ ਦੇਤੇ ਆ ਸਾਰੇ, ਸਬੂਤ ਹੈ ਕੈਮਰਾ।
ਹਾਂ।
ਓਕੇ।
ਠੀਕ ਹੈ ਭਰਾ।
ਸਾਡੇ ਕੋਲ ਵੀ ਸਬੂਤ ਹੈਗੇ ਨੇ ਜੇਬ ਚ ਇਹਨਾਂ ਨੇ ਉਹ
ਠੀਕ ਹੈ।
ਕੈਮਰੇ ਬੰਦ ਕਰਾਤੇ ਵੀਰ।
ਉਹ ਨਹੀਂ, ਇਹ ਕੀ ਹੋ ਜਾਣਾ ਉੱਤੇ।
ਭਾਈ ਵੇਖੋ, ਮੈਨੂੰ ਟੈਨਸ਼ਨ ਪਈ, ਉਹ ਪੈਸੇ ਕੱਢ ਲਓ ਯਾਰ।
ਓਏ ਅੱਧੇ ਅੱਧੇ ਕਰ ਲਈ।
ਚੱਲ ਰਹਿਣ ਦੇ, ਕਰ ਲਓ ਬੰਦ ਯਾਰ।
ਲੋ ਵੀ ਦੂਜਾ ਓਏ ਆ ਵੇਲਾ
ਭਾਈ ਭਾਈ, ਡਿਸਪੋਜ਼ਲ ਕੋਲ।
ਮੈਂ ਭਾਈ ਇੱਕ ਵੀਡੀਓ ਬਣਾ ਲਈ ਯਾਰ।
ਹੈਲੋ, ਹਾਂਜੀ ਭਾਜੀ। ਹਾਂ, ਹਾਂਜੀ ਹਾਂਜੀ, ਬੋਲੋ ਭਾਜੀ।
ਲੋ ਜੀ।
ਪੈਸੇ ਕਹਿੰਦੇ ਪੂਰੇ।
ਲੋ, ਪੈਸੇ ਪੈਸੇ
ਧਿਆਨ ਨਾਲ, ਧਿਆਨ ਨਾਲ।
ਖੋਲ ਕੇ ਨਹੀਂ ਹੋਣਾ ਮਤਲਬ?
ਖਾਸੀਆਂ ਨਹੀਂ।
ਇਹ ਖੋਲ ਕੇ ਨਹੀਂ ਵਿਖਾ ਸਕਦੇ?
ਚਮਚੇ ਪਏ ਤੇ ਉਹ ਦੇ ਤੇ।
ਵੀਡੀਓ ਬਣਾ ਦੋ ਭਾਈ ਲੰਬੇ ਲੋਟ।
ਇੱਕ ਮਿੰਟ ਰੁਕੋ ਵਿਸ਼ਾਲ।
ਲੰਬੇ ਰਹੋ। ਆਪਣੇ ਫੋਨ ਤੇ ਬਣਾ ਲਓ।
ਤੇ ਕੋਈ ਨਹੀਂ।
ਏਕਮ ਤੂੰ ਬਣਾ ਕੇ ਆ, ਬਣਾ ਦੇ।
ਵੀਡੀਓ ਬਣਾ ਸਿੱਧਾ ਕੈਮਰਾ ਪਰਾ ਜੋ, ਪਰਾ ਜੋ, ਵੀਡੀਓ ਵੀਡੀਓ।
ਬੰਦ ਕਰ ਦੋ।
ਇਹ ਬਣਾ ਲੈ।
ਆ ਵੇਖੋ ਭਾਈ, ਫੋਨ ਲੱਗਾ।
ਕੋਈ ਉਹਦੇ ਉਹਦੀ
ਆਹ ਹੋਰ ਪਈਆਂ
ਉਹ ਛੱਡੋ ਪਰਾਂ, ਕੋਈ ਹੋ ਗਏ।
ਗਲਾਸਾਂ ਦੇ ਉੱਤੇ ਪਈਆਂ ਭਣੇ।
ਭਾਈ ਇਹਦੀ ਕੀ ਲੋੜ
ਨਹੀਂ।
ਨਾ ਨਾ ਭਾਈ।
ਪੇਮੈਂਟ ਤੇ ਨਹੀਂ ਦੇਣੀ ਇਹਦੀ। ਬਸ ਠੀਕ ਹੈ, ਇਹਦੇ ਤੇ ਜੇ ਤੇ ਜੁੜਿਆ ਤੇ ਠੀਕ, ਨਹੀਂ ਜੁੜਿਆ ਤੇ ਫਿਰ ਪਰ ਰਿਟਰਨ।
ਨਹੀਂ, ਫੇਰ ਨਿਕਲ ਜਾਣੇ।
Thank you, thank you.
ਉਹ ਭਾਈ, ਉਹ ਕੈਮਰਾ।
ਉਹ ਨਹੀਂ।
ਠੀਕ ਹੈ ਭਾਜੀ, ਓਕੇ, ਗੋਡ ਬਲੈਸ you, ਜਿੰਦੇ ਵਸਦੇ ਰਹੋ। ਕੇਕ ਖਵਾ ਦਿੰਦੇ ਆ ਥੋੜਾ ਜਿਹਾ, ਦੋ ਪ੍ਰਮੋਸ਼ਨਾਂ ਪਾ ਲਾਂਗੇ।
ਨਹੀਂ ਨਹੀਂ, ਮੈਂ ਕਿਹਾ ਫਿਰ ਵੀ ਵੇਖ ਲਓ, ਚੱਲ ਖੋਲ ਦੋ, ਕੋਈ ਚੱਕਰ ਨਹੀਂ।
ਲਓ ਭਾਬੀ ਜੀ।
ਓਕੇ ਓਕੇ
ਠੀਕ ਹੈ ਜੀ, ਓਕੇ ਭਾਈ।
ਹਾਂਜੀ।
Happy anniversary anniversary.
ਭੁੱਲ ਜਾਂਦੇ ਆ ਨਾ ਸੜੇ ਜਾਂਦੇ।
Very nice.
ਹੁਣ ਰਹਿ ਗਿਆ ਸਨੀ, ਰਹਿ ਗਿਆ।
ਸਨੀ, ਕੇਕ ਖਵਾ ਦੇ ਭਾਈ ਨੂੰ।
ਮੈਂ ਖਵਾਤਾ ਜੀ।
ਉਹ ਦੀਦੀ ਕਿੱਥੇ ਗਈ?
ਘਾਟਾ ਹੋ ਗਿਆ ਮੈਂ ਤਾਂ ਮੈਨੂੰ ਵੀਡੀਓ ਬਣਾਉਣ।
ਜੋਤ।
ਇਹ ਰਬੜ ਦੇ ਆਏ।
ਮੇਰੇ ਵਾਲਾ ਫੋਨ ਜਿਹਦੇ ਕੋਲ ਆ, ਉਹਦੀ ਫੋਟੋ ਫੋਟੋ ਖਿੱਚ ਤੁਹਾਨੂੰ ਵੀਡੀਓ।
ਖਿੱਚਦਾ ਯਾਰ, ਫੋਟੋ ਖਿੱਚਦਾ। ਫੋਟੋ ਲੋ ਹੁਣੇ ਖਿੱਚ ਦਿੰਨੇ, ਵੇਖਿਓ।
ਓਏ ਆਪ- ਆਪਣੀ ਫੋਟੋ ਖਿਚਾ ਇੱਕ।
ਮੈਂ ਫੋਟੋ ਇਦਾਂ ਦੀ ਖਿੱਚੂੰਗਾ, ਅਗਲੇ ਸਾਲ ਦੀ ਕਹੋਗੇ ਨਹੀਂ ਫੋਟੋ ਖਿੱਚ।
ਠੀਕ ਹੈ, ਓਕੇ।
Thank you ਸਾਰਿਆਂ ਦਾ ਬਹੁਤ ਬਹੁਤ।
Thank you, thank you.
ਭਾਬੀ ਨੂੰ ਬੁਲਾਉਂਗਾ।
ਨਹੀਂ ਨਹੀਂ, ਹੁਣ ਪਤਾ ਕੀ ਹੈ, ਇਹਦੀ ਨਾ ਇੱਥੋਂ ਆਨਲਾਈਨ ਹੀ ਮਿਲਦੀ, ਉਹ ਆਫਲਾਈਨ ਮੋਡ ਤੇ ਹੈ ਵੀ ਨਹੀਂ ਨਾ ਇਹਦੀ। ਹੁਣ ਹੀ ਵੈਸੇ ਪਤਾ ਹੀ ਆ। ਅੱਛਾ ਹੋਇਆ।
ਇੱਕ ਸੌ ਸੱਤ ਸਟੋਰੀ ਪਈ ਬਸ ਅੱਜ।
ਬਸ ਬਹੁਤ ਥੋੜੀ।
ਥੋੜੀਆਂ ਯਾਰ।
ਤੁਹਾਨੂੰ ਸਵਾਦ ਨਹੀਂ ਲੱਗਦਾ ਕਿ ਸਾਡਾ ਜੀ ਕਰੇ ਕੋਲੀ ਪਾਇਆ ਕੀ?
ਕੀ ਹੈ, ਕੇਕ ਖਾਣਾ?
ਉਹ ਸਵਾਦ ਨਹੀਂ ਲੱਗ ਰਿਹਾ।
ਕਿਹਨਾਂ ਨੂੰ?
ਇੱਕ ਭਾਜੀ।
ਇੱਥੇ ਜੇ ਉਹ ਕੋਲੀਆਂ ਚੱਕ ਲਿਓ, ਇੱਧਰ ਕੀ।
ਮਾੜਾ ਮੂਡ ਤੇ
ਕੀ ਹੈ ਇਹ ਜਸਨੀਤ?
ਭਾਜੀ ਨੂੰ ਗੁੱਸਾ ਆ ਗਈ, ਗੱਲੇ ਗੱਲੇ।